ਜੀ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਜਿਹੜੇ ਕਿ ਭੈਣ ਭਰਾ ਕਹਿੰਦੇ ਨੇ ਸਾਡਾ ਮੋਟਾਪਾ ਨਹੀਂ ਘਟਦਾ, ਉਹਨਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਦੇਖੋ, ਆਪਣੇ ਪੇਟ ਤੇ ਤੇ ਆਪਣੇ ਜਾਂਘਾਂ ਤੇ, ਆਪਾਂ ਪੱਟਾਂ ਤੇ ਜਿਵੇਂ ਕਹਿੰਦੇ ਆ ਹਿੱਪ ਤੇ, ਜਾਂ ਫਿਰ ਆਪਣੀ ਛਾਤੀ ਵਗੈਰਾ ਜੋ ਵੀ ਹੈ ਨਾ ਇਹ ਹੁੰਦਾ ਕਿ ਵੀ ਇਹ ਚੀਜ਼ਾਂ ਤੇ ਨਾ ਆਪਣੀ ਜਿਹੜੀ ਫੈਟ ਹੈਗੀ ਜਾਂ ਇਸ ਤਰੀਕੇ ਨਾਲ ਗਰਦਨ ਦੇ ਉੱਪਰ ਨਾ ਕਾਫੀ ਜ਼ਿਆਦਾ ਹੋ ਜਾਂਦੀ ਹੈਗੀ। ਫੈਟ ਵਧਣ ਦੇ ਬਹੁਤ ਕਾਰਨ ਨੇ, ਪਰ ਘਟਾਉਣਾ ਇਹਨੂੰ ਜਦੋਂ ਜ਼ਿਆਦਾ ਵੱਧ ਜਾਂਦੀ ਹੈ ਨਾ, ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਪਰ ਜਿਹੜੀਆਂ ਆਪਾਂ ਨੇ ਦੋ ਵੀਡੀਓ ਪਾਈਆਂ ਨੇਗੀਆਂ, ਪਹਿਲਾਂ ਮੈਂ ਤਿੰਨ ਫੈਟ ਘਟਾਉਣ ਵਾਸਤੇ ਕਿ ਆਪਣੇ weight loss ਨੂੰ ਤੁਸੀਂ ਕਿਵੇਂ ਕਰ ਸਕਦੇ ਹੋ, ਘਰ ਦੇ ਵਿੱਚ ਹੀ ਕਰ ਸਕਦੇ ਹੋ, ਤੇ ਦੇਖੋ ਤੁਹਾਨੂੰ ਕੋਈ ਅੰਗਰੇਜ਼ੀ ਦਵਾਈਆਂ, ਕੋਈ ਮਹਿੰਗੀਆਂ ਫੀਸਾਂ, ਕੋਈ ਉਹ ਹਨਾ ਕੁਝ ਵੀ ਕਰਵਾਉਣ ਦੀ ਲੋੜ ਨਹੀਂ ਹੈਗੀ। ਥੋੜਾ ਜਿਹਾ ਤੁਹਾਨੂੰ ਨਾ ਆਪਣਾ ਜਿਹੜਾ ਰੂਟੀਨ ਹੈਗਾ ਉਹਨੂੰ ਚੇਂਜ ਕਰਨਾ ਪੈਣਾਗਾ। ਜਿਹੜੀ ਕਿ ਆਪਾਂ ਨੇ ਚਾਰ ਪੰਜ ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀਗਾ, ਤੁਸੀਂ ਨੇ ਸਾਰੇ ਭੈਣ ਭਰਾਵਾਂ ਨੇ ਉਹਨੂੰ ਬਹੁਤ ਪਸੰਦ ਕੀਤਾ ਤੇ ਮੈਨੂੰ ਨਾ ਦੋ ਤਿੰਨ ਭੈਣ ਭਰਾਵਾਂ ਦੀ ਉਹਦੇ ਤੇ ਬਾਅਦ ਦੇ ਵਿੱਚ ਰਿਪਲਾਈ ਵੀ ਆਏ ਨੇ। ਤੇ ਇੱਕ ਭੈਣ ਨੇ ਮੈਨੂੰ ਦੱਸਿਆ ਕਿ ਕਹਿੰਦੀ ਦੀਦੀ ਮੈਂ ਪਹਿਲਾਂ ਵੀ ਦੱਸਿਆ ਵੀ ਛੱਬੀ ਕਿਲੋ ਵਜਨ ਘਟਾ ਲਿਆ। ਦੇਖੋ, ਛੱਬੀ ਕਿਲੋ ਵਜਨ ਕੋਈ ਹਾਸੀ ਖੇਡੇ ਵਾਲੀ ਗੱਲ ਨਹੀਂ ਹੈਗੀ। ਆਪਾਂ ਨੂੰ ਦੋ ਕਿਲੋ ਵਜਨ ਘਟਾਉਣਾ ਮੁਸ਼ਕਿਲ ਹੋ ਜਾਂਦਾ ਅਗਰ ਆਪਾਂ ਘਟਾਉਣ ਹਨਾ ਚਾਹੀਏ, ਪਰ ਜਿਹੜਾ ਕੋਈ ਪ੍ਰੋਪਰ ਡਾਈਟ, ਪ੍ਰੋਪਰ ਹਨਾ ਜਿਹੜੀ ਚੀਜ਼ ਆਪਾਂ ਹੁੰਦਾ ਹੈਗਾ ਵੀ ਆਪਣੀ ਥੋੜਾ ਜਿਹਾ ਡੇਲੀ ਰੂਟੀਨ ਨੂੰ ਚੇਂਜ ਕਰ ਲਓ ਨਾ, ਤੁਸੀਂ ਆਪਣੀ ਬਾਡੀ ਨੂੰ ਬਿਲਕੁਲ ਫਿਟ ਰੱਖ ਸਕਦੇ ਹੋ। ਸਭ ਤੋਂ ਮੇਨ ਕੰਮ ਹਨਾ ਮੋਟਾਪਾ ਜਿਹੜਾ, ਇਹੀ ਸਾਰੀਆਂ ਬਿਮਾਰੀਆਂ ਦਾ ਕਾਰਨ ਹੈ। ਪੰਦਰਾਂ ਕੁ ਸਾਲਾਂ ਦਾ ਮੋਟਾਪਾ ਜ਼ਿਆਦਾ ਹੋਣ ਲੱਗ ਗਿਆ। ਮੋਟਾਪਾ ਕਾਹਤੋਂ ਹੋ ਰਿਹਾ? ਫੈਟੀ ਲੀਵਰ ਕਰਕੇ ਹੋ ਰਿਹਾ। ਫੈਟੀ ਲੀਵਰ ਮੈਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਐਪਲ ਵਿਨੇਗਰ ਲੈਣ ਲੱਗ ਜਾਓ, ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਅਗਰ ਕਈ ਨੂੰ ਉਹਦੇ ਨਾਲ ਤੇਜ਼ਾਬ ਆਉਂਦਾ, ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ ਸੀ ਕਿ ਦੀਦੀ ਸਾਡੇ ਨਾਲ ਨਾ ਐਪਲ ਜਿਹੜਾ ਵਿਨੇਗਰ ਹੈਗਾ, ਸੇਬ ਦਾ ਸਿਰਕਾ, ਉਹਦੇ ਨਾਲ ਤੇਜ਼ਾਬ ਬਣਦਾ। ਤਾਂ ਤੁਸੀਂ ਨਹੀਂ ਉਹਨੂੰ ਲੈਣਾ, ਕਿਉਂਕਿ ਹਰ ਇੱਕ ਚੀਜ਼ ਨੂੰ ਹਰ ਇੱਕ ਚੀਜ਼ ਕੋਈ ਫਿੱਟ ਹੋਵੇ ਨਹੀਂ ਹੋ ਸਕਦਾ, ਕਿਉਂਕਿ ਕਈ ਚੀਜ਼ਾਂ ਨੂੰ ਅਲਰਜੀ ਵੀ ਹੁੰਦੀ, ਕਈ ਨੂੰ ਸੂਟ ਵੀ ਨਹੀਂ ਕਰਦੀਆਂ ਹੈਗੀਆਂ। ਤਾਂ ਤੁਸੀਂ, ਮੈਂ ਪਹਿਲਾਂ ਵੀ ਦੱਸਿਆ ਸੀ ਤੇ ਦੁਬਾਰਾ ਵੀ ਰਿਪਲਾਈ ਕਰ ਦਿੰਦੀ ਹਾਂ ਕਿ ਤੁਸੀਂ ਸੁੱਕੇ ਆਲੂ ਬੁਖਾਰੇ ਲੈ ਲਓ, ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਵਧੀਆ ਪੰਸਾਰੀ ਤੋਂ ਮਿਲ ਜਾਣਗੇ। ਸੁੱਕੇ ਆਲੂ ਬੁਖਾਰੇ ਲੈ ਲਓ, ਤਿੰਨ ਜਾਂ ਦੋ ਆਲੂ ਬੁਖਾਰੇ ਤੇ ਇੱਕ ਇਮਲੀ ਹੁੰਦੀ ਹੈ ਜਿਹੜੀ ਆਪਣੀ ਉਹ, ਉਹਨਾਂ ਦੋਹਾਂ ਨੂੰ ਤੁਸੀਂ ਦੋ ਤਿੰਨ ਬੀਜ ਇਮਲੀ ਦੇ ਤੇ ਦੋ ਜਾਂ ਤਿੰਨ ਆਲੂ ਬੁਖਾਰੇ ਸ਼ਾਮ ਨੂੰ ਅੱਧਾ ਗਲਾਸ ਪਾਣੀ ਦਾ ਕੱਚ ਦੇ ਗਲਾਸ ਦੇ ਵਿੱਚ ਭਿਉਣੇ ਨੇ, ਪਿੱਤਲ ਤਾਂਬੇ 'ਚ ਨਹੀਂ ਭਿਉਣੇ ਇਹ। ਭਿਉਂ ਕੇ ਰੱਖ ਦਿਓ। ਅੱਧਾ ਚਮਚ ਤੁਸੀਂ ਉਹਦੇ ਵਿੱਚ ਸੌਂਫ ਪਾ ਲਓ ਤੇ ਅੱਧਾ ਤੁਸੀਂ ਆਂਵਲਾ ਪਾ ਲਓਗੇ ਤਾਂ ਸੋਨੇ ਤੇ ਸੁਹਾਗਾ ਹੋ ਜਾਊਗਾ ਹਨਾ, ਕਿਉਂਕਿ ਆਂਵਲਾ ਜਿਹੜਾ ਤੁਹਾਡੇ ਹਾਜ਼ਮੇ ਨੂੰ ਵੀ ਤੰਦਰੁਸਤ ਕਰਦੇ, ਤੁਹਾਡੀ ਵਧੀ ਹੋਈ ਫੈਟ ਨੂੰ ਵੀ, ਤੇ ਤੁਹਾਡੇ ਅੰਦਰ ਜੋ ਵੀ ਆਪਾਂ ਕਹਿ ਦਿੰਦੇ ਆ ਵੀ ਖੂਨ ਦੇ ਵਿੱਚ ਹਨਾ ਚਰਬੀ ਮਿਲਦੀ ਹੈ, ਕੁਝ ਵੀ ਇਦਾਂ ਦੀਆਂ ਮਿਲਾਵਟਾਂ ਹੁੰਦੀਆਂ ਨੇ, ਆਪਣੀ ਜਿਹੜੀ ਫੈਟ ਨੂੰ ਵਧਾਉਂਦੀਆਂ ਨੇ ਹਨਾ, ਉਹਨੂੰ ਖਤਮ ਕਰਦੀ ਹੈਗੀ। ਤੇ ਬੰਦ ਮੈਂ ਕੀ ਕਿਹਾ ਸੀਗਾ ਤੁਹਾਨੂੰ ਕਿ ਤੁਸੀਂ ਕੋਲਡ ਡਰਿੰਕ ਵਗੈਰਾ ਸਾਰਾ ਕੁਝ ਇਹ ਬੰਦ ਕਰਨਾ ਹੈ, ਮੈਦੇ ਤੋਂ ਬਣੀਆਂ ਚੀਜ਼ਾਂ, ਕੋਲਡ ਡਰਿੰਕ ਬਿਲਕੁਲ ਨਹੀਂ ਲੈਣਾ ਤੇ ਸ਼ਾਮ ਨੂੰ ਚੌਲ ਜਾਂ ਰਾਜਮਾ ਨਹੀਂ ਖਾਣੇ ਹੈਗੇ। ਖਾਣਾ ਜਿਹੜਾ ਥੋੜਾ ਥੋੜਾ ਆਪਦਾ ਘਟਾਓ। ਮੈਂ ਇਹ ਤੁਹਾਨੂੰ ਕਿਹਾ ਸੀ ਵੀ ਖਾਣਾ ਬੰਦ ਕਰਨ ਦੀ ਜ਼ਰੂਰਤ ਨਹੀਂ, ਜਿੱਥੇ ਤੁਸੀਂ ਚਾਰ ਫੁਲਕੇ ਖਾਂਦੇ ਹੋ ਉੱਥੇ ਦੋ ਖਾ ਲਓ, ਸਵੇਰੇ ਰੱਜ ਕੇ ਖਾ ਲਓ, ਦੁਪਹਿਰੇ ਥੋੜਾ ਜਿਹਾ ਘੱਟ ਖਾਓ ਤੇ ਸ਼ਾਮ ਨੂੰ ਬਿਲਕੁਲ ਘੱਟ ਖਾਓ, ਸੂਪ ਵਗੈਰਾ ਲੈ ਲਓ, ਫਰੂਟ ਲੈ ਲਓ।
ਉਹ ਸਰਦੀਆਂ ਵਾਲੀ ਸੀ, ਕਿਉਂਕਿ ਹੁਣ ਅਗਰ ਤੁਸੀਂ ਉਹ ਚੀਜ਼ਾਂ ਨੂੰ ਵਰਤੋਗੇ ਤਾਂ ਤੁਹਾਨੂੰ ਗਰਮੈਸ਼ ਕਰਨੀ ਆ। ਉਸ ਤੋਂ ਬਾਅਦ ਆਪਾਂ ਨੇ ਪਾਈ ਹੈ ਵੀ ਗਰਮੀਆਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿਵੇਂ ਫਿੱਟ ਰੱਖ ਸਕਦੇ ਹੋ। ਤਾਂ ਉਹਦੇ ਉੱਤੇ ਵੀ ਮੈਨੂੰ ਬਹੁਤ ਭੈਣਾਂ ਨੇ ਰਿਪਲਾਈ ਕੀਤਾ ਕਿ ਦੀਦੀ, ਅਸੀਂ ਇਸ ਚੀਜ਼ ਨੂੰ ਵਰਤ ਰਹੇ ਹਾਂ ਤੇ ਸਾਨੂੰ ਨਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈਗਾ, ਕਿਉਂਕਿ ਨਾਲ ਤਾਂ ਤੁਹਾਡਾ ਹਾਜ਼ਮਾ ਤੰਦਰੁਸਤ ਹੋਊਗਾ, ਹਾਜ਼ਮਾ ਤੰਦਰੁਸਤ ਹੋਊਗਾ ਤਾਂ ਤੁਹਾਡਾ ਪੇਟ ਸਾਫ਼ ਹੋਊਗਾ। ਬਲਕਿ ਤੁਹਾਡੇ ਜਿਹੜੀ ਕਬਜ਼ ਵਗੈਰਾ ਦੀ, ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਮੋਟਾਪਾ ਹੋਣ ਲੱਗੂਗਾ ਨਾ, ਤੁਹਾਨੂੰ ਕਬਜ਼ ਦੀ ਪ੍ਰੋਬਲਮ ਹੋਊਗੀ, ਉਸ ਤੋਂ ਬਾਅਦ ਮੋਟਾਪਾ ਸ਼ੁਰੂ ਹੁੰਦਾ ਹੈਗਾ। ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਆਪਣੇ ਕੰਮ ਨੇ ਉਹ ਬੈਠ ਕੇ ਹੋ ਗਏ ਹਨਾ, ਝਾੜੂ ਪੋਚਾ ਲਗਾਉਣਾ, ਦਫ਼ਤਰਾਂ ਦੇ ਵਿੱਚ ਬੈਠ ਕੇ ਆਪਣੇ ਕੰਮ ਕਰਨਾ। ਜਿਹੜਾ ਝਾੜੂ ਪੋਚਾ ਨਾ ਅੱਗੇ ਭੈਣਾਂ ਹੁੰਦੀਆਂ ਸੀ ਬੈਠ ਕੇ ਲਗਾਉਂਦੀਆਂ ਸੀ, ਮੰਮੀ ਹੋਰੀਆਂ ਨਾ, ਕੱਚੇ ਘਰ ਹੁੰਦੇ ਸੀ ਕਿਉਂਕਿ ਰੇਤਾ ਹੁੰਝਣਾ ਪੈਂਦਾ ਸੀ। ਹੁਣ ਖੜੇ ਖੜੇ ਪੋਚਾ ਲਗਾਉਣਾ, ਖੜੇ ਖੜੇ ਆਪਣੇ ਹਨਾ ਵੈਕਿਊਮ ਕਲੀਨਰਾਂ ਨਾਲ ਵੀ ਸਾਫ਼ ਕਰਨਾ, ਤੇ ਟਾਇਲਟਾਂ ਵੀ ਆਪਣੀਆਂ ਹਨਾ ਬੈਠ ਕੇ ਹੋ ਗਏ, ਚੇਅਰਾਂ ਹੀ ਲਾ ਲਓ, ਰੋਟੀ ਵੀ ਚੇਅਰ ਤੇ ਹੋ ਗਈ। ਦੇਖੋ, ਇਸੇ ਚੀਜ਼ ਨਾਲ ਆਪਣਾ ਜਿਹੜਾ ਡੇਲੀ ਰੂਟੀਨ ਹੈ ਨਾ ਉਹ ਚੇਂਜ ਹੋ ਗਿਆ, ਤਾਂਹੀਓ ਆਪਾਂ ਇੰਨੇ ਬਿਮਾਰ ਰਹਿਣ ਲੱਗ ਗਏ। ਤੇ ਸਭ ਤੋਂ ਮੇਨ ਗੱਲ ਆ, ਮੈਂ ਤੁਹਾਨੂੰ ਨਾ ਕਈ ਭੈਣ ਭਰਾ ਕਹਿੰਦੇ ਨੇ ਵੀ ਸਾਤੋਂ ਹਨਾ ਇਹ ਵੀ ਨਹੀਂ ਹੁੰਦਾ, ਕਿਉਂਕਿ ਹੁੰਦਾ ਵੀ ਹੈ, ਜਿਹੜੇ ਸਾਰਾ ਦਿਨ ਮੇਰੇ ਵਾਂਗੂ ਬਿਜ਼ੀ ਰਹਿੰਦੇ ਆ ਨਾ, ਉਹਨੂੰ ਕਰਨਾ ਬਹੁਤ ਔਖਾ ਹੋ ਜਾਂਦਾ ਹੈਗਾ, ਇੱਕ ਕਹਿਣ ਨੂੰ ਆਪਾਂ ਕਹਿ ਦਿੰਦੇ ਆ। ਤਾਂ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸੋਲੂਸ਼ਨ ਲੈ ਕੇ ਆਈ ਹਾਂ, ਜਿਹੜਾ ਕਿ ਉਹ ਚੀਜ਼ਾਂ ਨੂੰ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਨਾ ਇੱਕ ਕੰਮ ਕਰਨਾ। ਇਹ ਦੇਖੋ ਕੀ ਹੈ, ਇਹ ਬਲੈਕ ਪਾਣੀ ਆ ਨਾ। ਤੁਸੀਂ ਕਹੋਗੇ ਵੀ ਦੀਦੀ ਇਹ ਕੀ ਹੈਗਾ? ਕਈ ਭੈਣ ਭਰਾ ਇਹਨੂੰ ਪੀਂਦੇ ਵੀ ਆ ਤੇ ਕਈ ਭੈਣ ਭਰਾ ਇਹਨੂੰ ਨਹੀਂ ਪੀਂਦੇ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਇਹ ਕੀ ਚੀਜ਼ ਹੈ। ਇਹ ਹੈਗੀ ਬਲੈਕ ਕਾਫੀ। ਜਿਹੜੀ ਬਲੈਕ ਕਾਫੀ ਹੈਗੀ ਜਾਂ ਬਲੈਕ ਟੀ ਹੈ, ਇਹ ਆਪਣੇ ਹਾਰਟ ਵਾਸਤੇ ਵੀ ਵਧੀਆ ਤੇ ਆਪਾਂ ਨੂੰ ਐਨਰਜੀ ਵੀ ਦਿੰਦੀ ਹੈ। ਜਿਹੜਾ ਕਿ ਆਪਾਂ ਮੈਂ ਪਹਿਲਾਂ ਕਹਿੰਦੀ ਵੀ ਜਿਹੜੇ ਆਪਾਂ ਦੁੱਧ 'ਚ ਪੱਤੀਆਂ ਪਾ ਪਾ ਪੀਂਦੇ ਆ ਨਾ, ਉਹੀ ਆਪਣੇ ਸਰੀਰ ਨੂੰ ਨੁਕਸਾਨ ਕਰਦੀਆਂ ਨੇ। ਅੱਗੇ ਜਿਹੜੇ ਹੁੰਦੇ ਸੀਗੇ ਬਜ਼ੁਰਗ, ਉਹ ਨਾ ਜਦੋਂ ਦੁੱਧ ਪੀਂਦੇ ਸੀ ਤਾਂ ਕਾੜ ਕੇ ਪੀਂਦੇ ਸੀ, ਉਹਦੇ ਵਿੱਚ ਵੀ ਪਾਣੀ ਪਾਇਆ ਹੋਇਆ ਹੁੰਦਾ ਸੀਗਾ ਨਾ, ਤੌੜੀਆਂ ਦੇ ਵਿੱਚ, ਹਾਰਿਆਂ ਦੇ ਵਿੱਚ। ਤੇ ਜਿਹੜੀ ਚਾਹ ਬਣਾਉਂਦੇ ਹੁੰਦੇ ਸੀ, ਖੇਤਾਂ ਦੇ ਵਿੱਚ ਜਾ ਕੇ ਕੰਮ ਕਰਦੇ ਹੁੰਦੇ ਸੀ, ਉਹਦੇ ਵਿੱਚ ਵੀ ਦੁੱਧ ਬਹੁਤ ਥੋੜਾ ਹੁੰਦਾ ਸੀਗਾ। ਪਰ ਅੱਜ ਕੱਲ੍ਹ ਆਪਾਂ ਹਨਾ ਹੁੰਦਾ ਵੀ ਪਤਾ ਨਹੀਂ ਵਧੀਆ ਜਿਹੀ ਚਾਹ ਬਣੀ ਦੁੱਧ 'ਚ ਪੱਤੀ, ਇਹੀ ਆਪਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ। ਜਿਹੜੇ ਫੋਰਨ ਕੰਟਰੀ ਨੇ ਤੁਸੀਂ ਦੇਖਿਆ ਹੋਣਾ ਵੀ ਬਿਲਕੁਲ ਥੋੜਾ ਜਿਹਾ ਦੁੱਧ ਪਾਉਣਗੇ, ਨਹੀਂ ਤਾਂ ਪਾਉਂਦੇ ਨਹੀਂ, ਬਿਲਕੁਲ ਬਲੈਕ ਟੀ ਪੀਣਗੇ। ਅੱਜ ਮੈਂ ਤੁਹਾਨੂੰ ਦੱਸਦੀ ਵੀ ਤੁਸੀਂ ਨਾ ਇਦਾਂ ਬਲੈਕ ਕਾਫੀ ਵੈਸੇ ਪੀਣੀ ਥੋੜੀ ਜਿਹੀ ਕੜਵੀ ਲੱਗਦੀ ਹੈ, ਤਾਂ ਤੁਸੀਂ ਇਹਦੇ ਵਿੱਚ ਨਾ ਸ਼ੱਕਰ ਪਾ ਲਓ ਜਾਂ ਤੁਸੀਂ ਸ਼ਹਿਦ ਪਾ ਲਓ, ਜਾਂ ਤੁਸੀਂ ਬਸ ਦੋ ਜਾਂ ਤਿੰਨ ਚਮਚ ਇੱਕ ਕੱਪੀ ਦੇ ਵਿੱਚ ਦੋ ਚਮਚ ਤੁਸੀਂ ਨਾ ਦੁੱਧ ਦੇ ਪਾਉਣੇ ਆ, ਜੇ ਤੁਹਾਨੂੰ ਲੱਗਦਾ ਵੀ ਹਾਂ ਅਸੀਂ ਬਲੈਕ ਬਿਲਕੁਲ ਨਹੀਂ ਪੀ ਸਕਦੇ। ਜਿਹੜੇ ਪੀ ਸਕਦੇ ਆ ਉਹਨਾਂ ਵਾਸਤੇ ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਇੱਕ ਟਾਈਮ ਤੁਸੀਂ ਜਿਵੇਂ ਸ਼ਾਮ ਨੂੰ ਬਲੈਕ ਟੀ ਪੀ ਲਓ, ਦੁਪਹਿਰੇ ਜੇ ਬਲੈਕ ਕਾਫੀ ਪੀ ਲਓ, ਤੁਸੀਂ ਇਹੀ ਸ਼ੁਰੂ ਕਰ ਦਿਓ ਹਨਾ। ਅੱਧਾ ਨਿੰਬੂ ਨਿਚੋੜ ਲਓ। ਅਗਰ ਤੁਸੀਂ ਦੁੱਧ ਪਾਉਣੇ ਹੋ ਤਾਂ ਨਿੰਬੂ ਨਹੀਂ ਪਾਉਣਾ। ਅਗਰ ਤੁਸੀਂ ਦੁੱਧ ਨਹੀਂ ਪਾਉਂਦੇ, ਤੁਸੀਂ ਸੋਚਦੇ ਹੋ ਵੀ ਹਾਂ ਅਸੀਂ ਆਪਣੇ weight ਘਟਾਉਣਾ, ਤੁਸੀਂ ਬਲੈਕ ਹੀ ਪੀਣੀ ਹੈ, ਤਾਂ ਤੁਸੀਂ ਉਹਦੇ ਵਿੱਚ ਅੱਧਾ ਨਿੰਬੂ ਨਿਚੋੜ ਲਓ। ਚਾਹ ਦੇ ਵਿੱਚ ਵੀ ਨਿਚੋੜ ਸਕਦੇ ਹੋ ਤੇ ਆਪਣੀ ਕੌਫੀ ਦੇ ਵਿੱਚ ਵੀ। ਤਾਂ ਉਹ ਤੁਹਾਡੀ ਜਿਹੜੀ ਜੰਮੀ ਹੋਈ ਫੈਟ ਹੈ ਨਾ ਅੰਦਰ, ਆਪਣੀ ਜਿਹੜੀਆਂ ਅੰਤੜੀਆਂ ਹੁੰਦੀਆਂ ਨੇ ਆਪਣੀ, ਇੱਕ ਬੜੀ ਅੰਤੜੀ ਇੱਕ ਛੋਟੀ ਅੰਤੜੀ ਜਿਵੇਂ ਆਪਾਂ ਕਹਿ ਦਿੰਦੇ ਆ ਨਾ, ਤੇ ਉਹਦੇ ਵਿੱਚ ਨਾ ਗੰਦਗੀ ਜੰਮ ਜੰਮ ਕੇ ਜੰਮ ਜੰਮ ਕੇ ਫਿਰ ਆਪਣਾ ਜਿਹੜੀ ਖਾਣਾ ਆਪਾਂ ਖਾਂਦੇ ਆ ਨਾ, ਉਹਦੇ ਵਿੱਚੋਂ ਜਿਹੜਾ ਆਪਾਂ ਨੂੰ ਜ਼ਰੂਰਤ ਹੁੰਦੀ ਹੈਗੀ, ਮਿਨਰਲ ਤੱਤ ਆਪਾਂ ਨੂੰ ਚਾਹੀਦੇ ਹੁੰਦੇ ਨੇ, ਉਹ ਵੀ ਨਹੀਂ ਮਿਲਦੇ, ਉਹ ਆਪਣੀ ਬਾਡੀ ਦੇ ਵਿੱਚ ਫੈਟ ਹੀ ਵਧਾਉਣ ਲੱਗ ਜਾਂਦੀ ਹੈਗੀ। ਦੇਖੋ, ਅਕਸਰ ਮੈਂ ਇਹੀ ਕਹਿੰਦੀ ਹਾਂ ਵੀ ਚਾਹੇ ਤੁਸੀਂ ਔਖੇ ਹੋ ਕੇ ਕਰੋ ਹਨਾ, ਥੋੜਾ ਬਹੁਤਾ ਕੰਮ ਜ਼ਰੂਰ ਕਰੋ। ਆਪਣਾ ਬੈਠਣ ਦਾ ਕਾਰਨ ਹੀ ਜ਼ਿਆਦਾ ਮੋਟਾਪਾ ਹੋ ਗਿਆ। ਤੇ ਜਿਹੜਾ ਆਪਣਾ ਕੋਲਡ ਡਰਿੰਕ ਹੈ ਨਾ, ਆਪਾਂ ਹੁਣ ਦੇਖੋ ਗਰਮੀ ਆ ਗਈ, ਆਪਾਂ ਕਹਾਂਗੇ ਕੋਲਡ ਡਰਿੰਕ ਲਿਆਓ, ਕੋਲਡ ਡਰਿੰਕ ਪੀ ਜਾਂਦੇ ਪੀ ਜਾਂਦੇ ਆ ਹਨਾ। ਤੇ ਜਿਹੜਾ ਕੋਲਡ ਡਰਿੰਕ ਦੇ ਵਿੱਚ ਜਿਹੜਾ ਮਿੱਠਾ ਪਾਇਆ ਜਾਂਦਾ, ਉਹ ਤੁਹਾਡੇ ਅੰਦਰ ਜਾ ਕੇ ਇੱਕ ਫੈਟ ਦਾ ਹੀ ਕੰਮ ਕਰਦਾ, ਕਿਉਂਕਿ ਉਹ ਫੈਟ ਵਧਾਉਂਦਾ ਹੀ ਵਧਾਉਂਦਾ ਹੈਗਾ। ਇੱਕ ਕੋਲਡ ਡਰਿੰਕ ਦਾ ਗਲਾਸ ਜਦੋਂ ਆਪਾਂ ਪੀਂਦੇ ਹਾਂ, ਉਹਨੂੰ ਦੋ ਦਿਨ ਲੱਗਦੇ ਆ ਉਹਨੂੰ ਪਚਾਉਣ ਵਾਸਤੇ ਆਪਣੇ ਲੀਵਰ ਨੂੰ। ਅਮਰੀਕਾ ਦੇ ਵਿੱਚ ਵੀ ਕੱਲ ਮੈਂ ਪੜ੍ਹ ਰਹੀ ਸੀ, ਅੰਕੜੇ ਆਏ ਹੈਗੇ ਜਿਹੜੇ ਕਿ ਹਰ ਰੋਜ਼ ਇਕਵੰਜਾ ਹਜ਼ਾਰ ਵਾਂਗੂ ਲੀਵਰ ਦੇ ਉਹਨਾਂ ਕੋਲੇ ਵੀ ਇਦਾਂ ਦੇ ਕੇਸ ਆ ਰਹੇ ਨੇ, ਵੀ ਕਰੋੜਾਂ ਬੰਦਾ ਜਿਹੜਾ ਹੈਗਾ ਮਹੀਨੇ ਦੇ ਵਿੱਚ ਮਰ ਰਿਹਾ ਲੀਵਰ ਦੀ ਇਨਫੈਕਸ਼ਨ ਕਰਕੇ, ਲੀਵਰ ਦੇ ਟਿਊਮਰ ਕਰਕੇ, ਜਿਵੇਂ ਕਿ ਲੀਵਰ ਦੀਆਂ ਬਿਮਾਰੀਆਂ ਕਰਕੇ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਲੀਜ਼ ਆਪਣੀ ਸਿਹਤ ਵੱਲ ਥੋੜਾ ਜਿਹਾ ਧਿਆਨ ਰੱਖੋ। ਦੇਖੋ, ਲੀਵਰ ਨੂੰ ਤੁਸੀਂ ਬਹੁਤ ਤੰਦਰੁਸਤ ਰੱਖ ਸਕਦੇ ਹੋ ਬਿਲਕੁਲ ਬੇਸਿਕ ਚੀਜ਼ਾਂ ਦੇ ਨਾਲ, ਜਿਵੇਂ ਕਿ ਸਵੇਰੇ ਖੀਰਾ ਖਾਓ ਸਲਾਦ ਦੇ ਵਿੱਚ, ਹਰੀਆਂ ਸਬਜ਼ੀਆਂ ਖਾਓ, ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਵੀ ਆਲੂ ਬੁਖਾਰਾ ਤੇ ਆਪਣਾ ਇਮਲੀ ਵਾਲਾ, ਉਹ ਲੀਵਰ ਨੂੰ ਨਾ ਤੁਹਾਡੇ ਨੂੰ ਇੰਨਾ ਜਲਦੀ ਸਾਫ਼ ਕਰੇਗਾ ਕਿ ਬਹੁਤ ਹੀ ਜ਼ਿਆਦਾ ਤੰਦਰੁਸਤ ਕਰ ਦੇਗਾ। ਜਿਹੜੀ ਕਿ ਕਬਜ਼ ਦੀ ਤੁਹਾਨੂੰ ਪ੍ਰੋਬਲਮ ਹੈ, ਮੈਂ ਪਹਿਲਾਂ ਵੀ ਦੱਸਿਆ ਹੈ ਨਾ, ਇੱਕ ਸੌਂਫ ਨੂੰ ਤੁਸੀਂ ਖਾਣ ਲੱਗ ਜਾਓ ਪੀਸ ਕੇ, ਆਪਣੇ ਸੌਂਫ ਤੇ ਧਾਗਾ ਮਿਸਰੀ ਨੂੰ ਟੇਬਲ ਤੇ ਰੱਖ ਲਓ। ਜਦੋਂ ਵੀ ਖਾਣਾ ਖਾਂਦੇ ਹੋ ਤੁਸੀਂ, ਤਾਂ ਦੋ ਟਾਈਮ ਖਾਂਦੇ ਹੋ, ਤਿੰਨ ਟਾਈਮ ਖਾਂਦੇ ਹੋ, ਅੱਧਾ ਚਮਚ ਜਾਂ ਇੱਕ ਚਮਚ ਉਹਦਾ ਖਾਣੇ ਤੋਂ ਬਾਅਦ ਲੈਣ ਲੱਗ ਜਾਓ, ਤਾਂ ਤੁਹਾਨੂੰ ਕਬਜ਼ ਦੀ ਪ੍ਰੋਬਲਮ ਬਿਲਕੁਲ ਨਹੀਂ ਰਹੇਗੀ। ਤੇ ਕਬਜ਼ ਦੀਆਂ ਹੋਰ ਵੀ ਬਹੁਤ ਸਾਰੀਆਂ ਹਨਾ ਇਦਾਂ ਦੀਆਂ ਦਵਾਈਆਂ ਨੇ, ਉਹਦੀ ਮੈਂ ਵੀਡੀਓ ਅਲੱਗ ਤੋਂ ਬਣਾਉਂਗੀ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਤੇ ਇੱਕ ਦੋ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਥੋੜਾ ਬਹੁਤਾ ਵਰਕਆਊਟ, ਜਿਵੇਂ ਕਿ ਤੁਸੀਂ ਇੱਕ ਦੋ ਸੀੜੀਆਂ ਚੜ੍ਹ ਲਓ, ਪੌੜੀਆਂ ਚੜ੍ਹ ਲਓ ਨਾ, ਨਹੀਂ ਚੜ੍ਹੀਆਂ ਜਾਂਦੀਆਂ ਤਾਂ ਜਦੋਂ ਆਪਾਂ ਝਾੜੂ ਲਗਾਉਣੇ ਆ ਨਾ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਭੈਣਾਂ ਨੂੰ ਵੀ ਝਾੜੂ ਲਗਾਉਣੇ ਨਾ, ਤੁਸੀਂ ਇੱਕ ਰੂਮ ਦੇ ਵਿੱਚ ਬੈਠ ਕੇ ਝਾੜੂ ਲਗਾਉਣ ਦੀ ਕੋਸ਼ਿਸ਼ ਕਰੋ। ਠੀਕ ਹੈ ਵੀ ਤੁਹਾਡੇ ਤੋਂ ਪਹਿਲੇ ਦੋ ਚਾਰ ਦਿਨ ਲੱਤਾਂ ਵੀ ਦਰਦ ਕਰਨਗੀਆਂ, ਅੱਗੇ ਵਧਿਆ ਵੀ ਨਹੀਂ ਜਾਣਾ ਹਨਾ। ਆਮ ਨਾਰਮਲ ਵੀ ਜਿਵੇਂ ਕਿ ਆਪਾਂ ਪਤਲੇ ਬੰਦੇ ਨੂੰ ਵੀ ਕਹੀਏ ਨਾ, ਤਾਂ ਉਹ ਵੀ ਨਹੀਂ ਬੈਠ ਸਕਦਾ ਹੈਗਾ ਨਾ, ਮੋਟਾਪੇ 'ਚ ਤਾਂ ਬੈਠਣਾ ਹੀ ਕੀ ਆ। ਇਹ ਮੋਟਾਪੇ ਨਾਲ ਹੀ ਲੱਤਾਂ ਦੇ ਵਿੱਚ ਦਰਦ ਹੋਣਾ, ਕਮਰ ਦਰਦ ਹੋਣਾ, ਲੱਤਾਂ ਦੇ ਉੱਪਰ ਨੀਲੀਆਂ ਨੀਲੀਆਂ ਨਾੜਾਂ ਜਿਹੀਆਂ ਬਣ ਜਾਣੀਆਂ, ਗੱਠਾਂ ਬਣ ਜਾਣੀਆਂ, ਇਹ ਸਾਰਾ ਕੁਝ ਜਦੋਂ ਆਪਣੀ ਚਰਬੀ ਦੇ ਵਿੱਚ ਇਨਫੈਕਸ਼ਨ ਜਾਂ ਚਰਬੀ ਦੇ ਵਿੱਚ ਫੈਟ ਵੱਧਦੀ ਹੈ ਨਾ, ਉਹਦੇ ਨਾਲ ਹੀ ਹੁੰਦਾ। ਤਾਂ ਤੁਸੀਂ ਦੇਖੋ, ਆਪਾਂ ਹਨਾ ਸਾਰਾ ਦਿਨ ਕੌਫੀ ਪੀਂਦੇ ਰਹਿੰਦੇ ਆ ਦੁੱਧ ਪਾ ਪਾ ਕੇ ਨਾ, ਹੁੰਦੀ ਆ ਦੁੱਧ ਹੈ ਕਿਉਂਕਿ ਕੌਫੀ ਆਪਾਂ ਨੂੰ ਟੇਸਟੀ ਨਹੀਂ ਲੱਗਦੀ। ਪਰ ਅਗਰ ਤੁਸੀਂ ਆਪਣੀ ਸਿਹਤ ਨੂੰ ਹਨਾ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਦਿਨ ਦੇ ਵਿੱਚ ਦੋ ਕੱਪ ਤੁਸੀਂ ਬਲੈਕ ਟੀ ਦੇ ਜਾਂ ਬਲੈਕ ਕੌਫੀ ਦੇ ਪੀਣੇ ਸ਼ੁਰੂ ਕਰ ਦਿਓ, ਤਾਂ ਦੇਖਿਓ ਤੁਹਾਡੇ ਸਰੀਰ ਨੂੰ ਕਿੰਨੀ ਐਨਰਜੀ ਆਊਗੀ। ਤੇ ਦੂਸਰਾ, ਤੁਸੀਂ ਹਨਾ ਆਪਣੇ ਖਾਣੇ ਦੇ ਵਿੱਚ ਖੀਰਾ ਸ਼ੁਰੂ ਕਰੋ। ਖੀਰੇ ਨਾਲ ਤੁਹਾਡੀ ਜਿਹੜੀ ਵਧੀ ਹੋਈ ਫੈਟ ਹੈਗੀ, ਵਧੀ ਹੋਏ ਅੰਦਰ ਵਿਸ਼ੈਲੇ ਤੱਤ ਨੇ ਹਨਾ, ਉਹ ਵੀ ਸਾਰੇ ਹੋ ਜਾਣਗੇ ਤੇ ਨਾਲੇ ਤੁਹਾਡੀ ਜਿਹੜੀ ਕਬਜ਼ ਦੀ ਪ੍ਰੋਬਲਮ ਹੈਗੀ ਉਹ ਵੀ ਖਤਮ ਹੋ ਜੂਗੀ। ਤਾਂ ਇਹ ਵੀਡੀਓ ਅੱਜ ਮੈਂ ਤੁਹਾਡੇ ਲਈ ਖਾਸ ਲੈ ਕੇ ਆਈ ਹਾਂ, ਜਿਹੜੇ ਭੈਣ ਭਰਾ ਹਨਾ ਇੰਨਾ ਤਾਮਝਾਮ ਨਹੀਂ ਕਰ ਸਕਦੇ ਪਰ ਮੋਟਾਪਾ ਘਟਾਉਣਾ ਚਾਹੁੰਦੇ ਆ ਹਨਾ। ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ ਸਾਨੂੰ ਨਾ ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ, ਤਾਂ ਪਲੀਜ਼ ਚੀਜ਼ ਨੂੰ ਨਾ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਜਿਹੜੀ ਚੀਜ਼ ਤੋਂ ਤੁਹਾਨੂੰ ਇਫੈਕਟ ਹੈ ਉਹਨੂੰ ਨਾ ਕਰਿਆ ਕਰੋ। ਦੇਖੋ, ਕੋਈ ਵੀ ਚੀਜ਼ ਤੁਹਾਨੂੰ YouTube ਤੋਂ ਪਤਾ ਚੱਲਦੀ ਹੈ ਨਾ, ਜਿਵੇਂ ਚਾਹੇ ਉਹ ਮੈਂ ਆ, ਕੋਈ ਹੋਰ ਹੈ, ਕੋਈ ਵੀ ਹੈ ਨਾ, ਚਾਹੇ ਕੋਈ ਜਿੰਨਾ ਮਰਜ਼ੀ ਆਪਣੇ ਆਪ ਨੂੰ ਡਾਕਟਰ ਵਗੈਰਾ ਕੁਝ ਵੀ ਲਿਖ ਦੇਣ ਮੂਹਰੇ ਹਨਾ, ਕਿਉਂਕਿ ਅੱਜ ਕੱਲ੍ਹ ਕੁਝ ਨਹੀਂ ਪਤਾ ਲੱਗਦਾ ਹੈਗਾ। ਤਾਂ ਤੁਸੀਂ ਨਾ ਪਹਿਲਾਂ ਉਸ ਚੀਜ਼ ਬਾਰੇ ਸਰਚ ਕਰਨਾ, ਸਰਚ ਕਰਕੇ ਉਸ ਤੋਂ ਬਾਅਦ ਤੁਸੀਂ ਇਹ ਦੇਖਣਾ ਇੱਕ ਦੋ ਦਿਨ ਪੀ ਕੇ ਵੀ ਤੁਹਾਡੀ ਬਾਡੀ ਤੋਂ ਉਹਦਾ ਕੋਈ ਇਫੈਕਟ ਤਾਂ ਨਹੀਂ, ਕਿਉਂਕਿ ਕਈ ਵਾਰੀ ਇਦਾਂ ਦਾ ਹੁੰਦਾ ਵੀ ਆਪਣੀ ਕਿਸੇ ਨਾ ਕਿਸੇ ਚੀਜ਼ ਤੋਂ ਅਲਰਜੀ ਹੁੰਦੀ ਹੈ ਤੇ ਆਪਾਂ ਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਵੀ ਹੋਣ ਲੱਗ ਜਾਂਦਾ ਹੈਗਾ ਹਨਾ। ਤਾਂ ਤੁਸੀਂ ਪਲੀਜ਼ ਇਸ ਚੀਜ਼ ਨੂੰ ਨਾ ਜ਼ਰੂਰ ਵਰਤਿਓ ਤੇ ਫਿਰ ਦੇਖਿਓ ਵੀ ਤੁਹਾਡੀ ਬਾਡੀ ਦੇ ਵਿੱਚ ਹਨਾ ਤੁਹਾਨੂੰ ਕਿੰਨਾ ਫਰਕ ਮਹਿਸੂਸ ਹੁੰਦਾ। ਜਿਵੇਂ ਕਿ ਤੁਸੀਂ ਬਾਹਰ ਨਹੀਂ ਜਾ ਸਕਦੇ, ਜਿਮ ਵਗੈਰਾ ਨਹੀਂ ਜਾ ਸਕਦੇ, ਤਾਂ ਹਨਾ ਤੁਸੀਂ ਜਿਵੇਂ ਟੋਕੇ ਵਾਲੀ ਮਸ਼ੀਨ ਹੁੰਦੀ ਹੈ ਹਨਾ, ਉਹਨੂੰ ਤੁਸੀਂ ਗੇੜ ਲਓ। ਜੇ ਉਹ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਜਿਵੇਂ ਭੈਣਾਂ ਨੇ ਇੱਕ ਨਾ ਦਾ ਕੱਪੜਾ ਨਾ ਥਾਪੀ ਵਗੈਰਾ ਲੈ ਕੇ ਨਾ ਪੈਰਾਂ ਪਰ ਬੈਠ ਕੇ ਤੁਸੀਂ ਉਹਨੂੰ ਕਰਕੇ ਦੇਖ ਲਓ। ਤਾਂ ਦੇਖੋ ਜਦੋਂ ਤੁਸੀਂ ਥੋੜਾ ਥੋੜਾ ਨਾ ਇਦਾਂ ਚੇਂਜਿੰਗ ਕਰੋਗੇ ਆਪਣੇ ਡੇਲੀ ਰੂਟੀਨ ਦੇ ਵਿੱਚ, ਤਾਂ ਦੇਖੋ ਤੁਹਾਡੇ ਹਨਾ ਸਾਰਾ ਕਿਵੇਂ ਫਰਕ ਪਊਗਾ। ਤੇ ਇੱਕ ਨਾ ਫਾਸਟ ਫੂਡ, ਚੌਲਾਂ ਤੋਂ ਬਣੀਆਂ ਹੋਈਆਂ ਚੀਜ਼ਾਂ ਤੇ ਆਪਣਾ ਕੋਲਡ ਡਰਿੰਕ, ਇਹ ਚੀਜ਼ਾਂ ਨੂੰ ਤੁਸੀਂ ਹਨਾ ਬਿਲਕੁਲ ਮਤਲਬ ਕਿ ਖਾਓ ਹੀ ਨਾ। ਕਿਤੇ ਲਾ ਲਓ ਮਹੀਨੇ ਹਫਤੇ ਦੇ ਵਿੱਚ ਤੁਸੀਂ ਇੱਕ ਅੱਧੀ ਵਾਰੀ ਲੈਣਾ ਤਾਂ ਲੈ ਸਕਦੇ ਹੋ, ਅਗਰ ਤੁਸੀਂ ਆਪਣਾ ਮੋਟਾਪਾ ਘਟਾਉਣਾ ਚਾਹੁੰਦੇ ਹੋ। ਨਹੀਂ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਫੈਟ ਤੁਹਾਨੂੰ ਪਤਾ ਹੀ ਵੀ ਜਿੰਨੀਆਂ ਵੀ ਬੇਕਰੀ ਦੀਆਂ ਚੀਜ਼ਾਂ ਨੇ ਉਹ ਸਾਰੀਆਂ ਨਾ ਮੈਦੇ ਨੂੰ ਗਲਾ ਕੇ ਬਣਦੀਆਂ ਨੇ। ਤਾਂ ਤੁਸੀਂ ਇਹ ਚੀਜ਼ਾਂ ਨੂੰ ਸਕਿਪ ਕਰਨ ਲੱਗ ਜਾਓ। ਜਿਵੇਂ ਆਪਾਂ ਕਹਿੰਦੇ ਵੀ ਗੁੜ ਛੱਡ ਦਿਓ ਜੀ, ਗੁੜ ਨਾਲ ਮਿੱਠਾ ਘਟ ਜਾਊਗਾ, ਜਾਂ ਆਪਾਂ ਮਠਿਆਈਆਂ ਛੱਡ ਦਿਓ ਇਹਦੇ ਨਾਲ ਮਿੱਠਾ। ਦੇਖੋ, ਮਿੱਠੇ ਨਾਲ ਕਦੇ ਮੋਟਾਪਾ ਨਹੀਂ ਵੱਧਦਾ, ਮੋਟਾਪਾ ਵੱਧਦਾ ਹੈਗਾ ਆਪਣਾ ਜਿਹੜਾ ਆਪਾਂ ਖਾਣ ਦਾ ਸਿਸਟਮ ਆਪਣਾ ਗਲਤ ਹੈ। ਜਿਵੇਂ ਆਪਾਂ ਗਏ ਕਿਚਨ ਦੇ ਵਿੱਚ, ਇੱਕ ਚੱਕਿਆ ਮਿੱਠਾ ਉਹ ਵੀ ਪਾ ਲਿਆ ਮੂੰਹ 'ਚ, ਪੰਜ ਕੁ ਮਿੰਟਾਂ ਮਗਰੋਂ ਫੇਰ ਗਏ ਉਹ ਵੀ ਪਾ ਲਿਆ ਮੂੰਹ 'ਚ। ਖਾਣ ਦਾ ਆਪਣਾ ਟਾਈਮ ਟੇਬਲ ਸੈੱਟ ਕਰੋ। ਜਿਵੇਂ ਕਿ ਆਪਾਂ ਸਵੇਰੇ ਖਾਣਾ, ਫਿਰ ਫਿਰ ਆਪਾਂ ਬਾਰਾਂ ਵਜੇ ਖਾਣਾ, ਫਿਰ ਆਪਾਂ ਚਾਰ ਵਜੇ ਖਾਣਾ, ਫਿਰ ਆਪਾਂ ਛੇ ਵਜੇ ਖਾਣਾ, ਐਦਾਂ ਟਾਈਮ ਸੈੱਟ ਕਰੋ। ਬਿੰਦੇ ਦੋ ਦੋ ਮਿੰਟਾਂ ਮਗਰੋਂ ਖਾਣ ਨਾਲ ਹੀ ਆਪਣੀ ਫੈਟ ਵੱਧਦੀ ਹੈ, ਕਿਉਂਕਿ ਕੰਮ ਆਪਾਂ ਵਰਕਆਊਟ ਆਪਣਾ ਘਟਾਤਾ, ਖਾਣਾ ਆਪਣਾ ਵੱਧ ਚੁੱਕਿਆ, ਖਾਣਾ ਸਾਰਾ ਫੈਟ ਵਾਲਾ ਹੈ, ਕੰਮ ਸਾਰਾ ਬੈਠਣ ਵਾਲਾ ਹੈ। ਤਾਂ ਪਲੀਜ਼ ਹੈ ਨਾ ਇਹ ਜ਼ਰੂਰ ਕਰਿਆ ਕਰੋ, ਆਪਣੀ ਜ਼ਿੰਦਗੀ ਵਾਸਤੇ ਆਪਾਂ ਨੇ ਕਰਨਾ, ਕਿਸੇ ਵਾਸਤੇ ਨਹੀਂ ਕਰਨਾ ਹੁੰਦਾ ਇਹ। ਆਪਾਂ ਫਿੱਟ ਹੋਵਾਂਗੇ ਤਾਂ ਕਹਿੰਦੇ ਜੇ ਸਰੀਰ ਤੰਦਰੁਸਤ ਹੈ ਨਾ, ਫਿਰ ਕਹਿੰਦੇ ਕੁੱਲੀ ਦੇ ਵਿੱਚ ਵੀ ਆਨੰਦ ਆਉਂਦਾ। ਜੇ ਸਰੀਰ ਤੰਦਰੁਸਤ ਨਹੀਂ, ਫਿਰ ਚਾਹੇ ਮਹਿਲਾਂ ਦੇ ਵਿੱਚ ਰਹੀਏ ਤਾਂ ਵੀ ਆਪਾਂ ਨੂੰ ਕੁਛ ਨਹੀਂ ਹਾਸਿਲ ਹੁੰਦਾ। ਇਹ ਮੈਂ ਖੁਦ ਤੇ ਜੋ ਹਨਾ ਵਰਤਾਉਣੀ ਆ, ਖੁਦ ਤੇ ਜੋ ਵਰਤਦੀਆਂ ਚੀਜ਼ਾਂ ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਨੀ ਆ। ਤਾਂ ਪਲੀਜ਼ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।